ਪਰ ਇਹੋ ਜਿਹਾ ਤੁਸੀਂ ਸਮਝਦੇ ਨਹੀਂ ਹੈਗੇ ਤੁਸੀਂ।
ਤੁਸੀਂ ਵੀ ਉਹਨਾਂ ਦੇ ਸਾਈਡ ਬਸ ਕਰੋ।
ਕੀ ਹੋਇਆ ਭੈਣ ਜੀ, ਦੱਸੋ।
ਮੇਰੇ ਭਰਾ ਨੂੰ ਘਰੇ ਬੁਲਾ ਕੇ ਗੋਲੀ ਮਾਰੀ।
ਕਿਹਨੇ ਕਰੀ ਆ ਜੀ?
ਮਨੀ, ਉਹਦੀ ਮੰਮੀ, ਉਹਦਾ ਭਰਾ।
ਕੌਣ ਸੀਗਾ ਤੁਹਾਡਾ ਭਰਾ, ਕੀ ਕਰਦਾ ਸੀਗਾ ਜੀ?
ਉਹ ਪੁਲਿਸ 'ਚ ਸੀਗਾ।
ਅੱਛਾ, ਕਿਹਨਾਂ ਨਾਲ ਸੀਗਾ ਲੱਗਿਆ ਜੀ?
ਪਤਾ ਨਹੀਂ ਕਿਹਦੇ ਨਾਲ।
ਕੀ ਹੋਇਆ ਕੀ ਹੈਗਾ ਜੀ?
ਉਹਨਾਂ ਦੀ ਇਹਨਾਂ ਦੀ ਕੁੜੀ ਨਾਲ ਗੱਲਬਾਤ ਸੀਗੀ, ਫਿਰ ਇਹਨਾਂ ਦੀ ਕੁੜੀ ਨੇ ਵਿਆਹ ਕਰਾ ਲਿਆ।
ਹਾਂਜੀ।
ਫਿਰ ਵੀ ਉਹਦੇ ਨਾਲ ਗੱਲਾਂ ਮਾਰਦੀ ਸੀ। ਅੱਜ ਪਤਾ ਨਹੀਂ ਕਿੱਦਾਂ ਘਰੇ ਬੁਲਾ ਕੇ ਉਹਨੂੰ ਉਹਦੇ ਗੋਲੀ ਮਾਰਦੀ ਉਹਦੀ ਉਹ।
ਕੀ ਸੀ ਨਾਮ ਤੁਹਾਡੇ ਭਰਾ ਦਾ ਜੀ?
ਗੁਰਕੀਰਤ ਸਿੰਘ।
ਕੀ ਕੀ ਪੋਸਟ ਸੀ, ਕੌਣ ਸੀ?
ਕਾਂਸਟੇਬਲ।
ਕਿਸੇ ਨਾਲ ਗਨਮੈਨ ਸੀਗਾ ਜੀ?
ਹਾਂਜੀ, ਗਨਮੈਨ ਸੀਗਾ।
ਕਿਹਨਾਂ ਨਾਲ ਸੀਗਾ ਜੀ?
ਨਾਮ ਨਹੀਂ ਪਤਾ, ਮੁੰਡੀਆਂ ਸੀ।
ਹੁਣ ਪਤਾ ਸੁਰਤੀ ਹੈ ਨਹੀਂ ਹੁਣ ਇਹ ਜਿਨ੍ਹਾਂ ਦੀ ਕਿੱਥੋਂ ਦੱਸਣ। ਐਮਐਲਏ ਦੇ ਨਾਲ ਸੀ ਕਿਸੇ ਦੇ।
ਹਾਂਜੀ।
ਐਮਐਲਏ, ਮੁੰਡੀਆਂ ਦਾ ਐਮਐਲਏ ਸੀ ਕੋਈ।
ਪੁੱਤ ਸਾਨੂੰ ਜਾਣ।
ਅੱਛਾ ਜੀ।
ਅੱਜ ਇਤਲਾਹ ਮਿਲੀ ਸੀ ਵੀ ਇੱਕ ਰਾਮਪੁਰ ਪਿੰਡ ਦੇ ਵਿੱਚ ਕੋਈ ਕਿਸੇ ਨੇ ਆਪਣੀ ਗਨ ਨਾਲ ਕੋਈ ਸੁਸਾਈਡ ਕਰ ਲਿਆ। ਜਦੋਂ ਅਸੀਂ ਮੌਕੇ ਤੇ ਆਏ, ਉਰੇ ਕੋਈ ਗੁਰਕੀਰਤ ਹੈ ਲੜਕਾ, ਮੁੰਡੀਆਂ ਸਾਹਿਬ ਦਾ ਗਨਮੈਨ ਹੈ ਜਿਹੜਾ।
ਕਿਹਦਾ ਗਨਮੈਨ ਜੀ?
ਮੁੰਡੀਆਂ ਸਾਹਿਬ ਦਾ ਕਹਿ ਰਹੇ ਆ, ਸੁਣਿਆ ਜੋ ਗਨਮੈਨ ਹੈ।
ਅੱਛਾ ਜੀ।
ਉਹਨੇ ਆਪਣੇ ਕਾਰਬਾਈਨ ਨਾਲ ਮਤਲਬ ਗੋਲੀ ਚੱਲੀ ਜਿਹੜੀ ਉਹਦੀ ਸੁਸਾਈਡ ਲੱਗਦੀ ਸੀਗੀ ਤੇ ਅਸੀਂ ਉਹ ਐਫਐਸਐਲ ਬੁਲਾ ਕੇ ਮੌਕੇ ਤੇ ਸਾਰਾ ਕੁਝ ਉਹਦਾ ਜੋ ਵੀ ਅਸੀਂ ਕਾਰਵਾਈ ਕਰਨੀ ਕੀਤੀ ਤੇ ਅਸੀਂ ਜੋ ਅਗਰ ਜਿਹੜੇ ਵਾਰਸ ਹੈ, ਜਿਵੇਂ ਉਹਨਾਂ ਨੇ ਕਿਹਾ ਜੀ ਵੀ ਉਹਨਾਂ ਨੂੰ ਸ਼ੱਕ ਹੈ ਕੋਈ, ਤਾਂ ਉਹਨਾਂ ਦੇ ਬਿਆਨ ਦੇ ਮੁਤਾਬਕ ਅਸੀਂ ਜੋ ਬਣਦੀ ਕਾਰਵਾਈ ਕਰਾਂਗੇ ਤੇ ਵੈਰੀਫਾਈ ਕਰਕੇ ਉਹਨੂੰ ਸਾਰਾ ਕਲੀਅਰ।
ਸਰ, ਕਿੱਥੇ ਕਰਿਆ ਸੁਸਾਈਡ ਜਿਹਨੇ ਜਾਂ ਗੋਲੀ ਚੱਲੀ ਹੈ ਜੋ ਵੀ?
ਇਹ ਇਸ ਘਰ ਦੇ ਵਿੱਚ ਹੈਗਾ ਕੋਈ ਜਸਪਾਲ ਸਿੰਘ ਦਾ ਨਾਮ ਹੈ ਉਸ ਦਾ।
ਨਹੀਂ, ਉਹਨੇ ਆਪਣੇ ਘਰ ਕਰੀ ਹੈ ਕਿਸੇ ਘਰ ਦੇ ਹੋਰ?
ਕਿਸੇ ਹੋਰ ਦੇ ਘਰ।
ਕੀ ਮਾਮਲਾ ਕੀ ਹੈਗਾ ਜੀ ਲੱਗਦਾ ਤੁਹਾਨੂੰ?
ਮਾਮਲਾ ਵੈਰੀਫਾਈ ਕਰ ਰਹੇ ਹਾਂ ਜੀ, ਵੈਰੀਫਾਈ ਕਰਕੇ ਸਾਰਾ ਕਲੀਅਰ ਕਰਕੇ ਫਿਰ।
ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਹੈਗਾ ਜੀ?
ਪਰਿਵਾਰਕ ਮੈਂਬਰਾਂ ਦਾ ਕਹਿਣਾ ਵੀ ਇਹਨਾਂ ਦੇ ਕੋਈ ਸੀਗਾ ਅਫੇਅਰ ਦਾ ਕੋਈ ਸੀਗਾ ਚੱਕਰ ਪਹਿਲਾਂ, ਉਹ ਅਸੀਂ ਸਾਰਾ ਕਲੀਅਰ ਕਰਕੇ ਜੋ ਵੀ ਹੈ ਆਫਟਰ ਇਨਵੈਸਟੀਗੇਸ਼ਨ ਫਿਰ।